ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਕੋਈ ਡਿਸ਼ ਨਹੀਂ ਤਿਆਰ ਕਰਾਂਗੇ, ਕੋਈ ਵੀ ਸਵੀਟ ਡਿਸ਼ ਜਾਂ ਨਮਕੀਨ ਚੀਜ਼ ਅੱਜ ਕੁਛ ਵੀ ਨਹੀਂ ਬਣਾਵਾਂਗੇ, ਕਿਉਂਕਿ ਅੱਜ ਆਪਾਂ ਤੋਂ ਬਾਕੀ ਛੋਟੇ ਛੋਟੇ ਕੰਮ ਨੇ ਘਰ ਦੇ, ਉਹੀ ਨਿਪਟਾਉਣੇ ਨੇ। ਮੇਰੇ ਕੋਲ ਕਾਫੀ ਦਿਨ ਤੋਂ ਮਲਾਈ ਪਈ ਸੀਗੀ, ਤਕਰੀਬਨ ਦਸ ਦਿਨ ਦੀ। ਆਪਾਂ ਮਲਾਈ ਦਾ ਮੱਖਣ ਬਣਾਵਾਂਗੇ, ਕਿਉਂਕਿ ਮੇਰੇ ਬੇਟੇ ਨੂੰ ਮੱਖਣ ਬਹੁਤ ਪਸੰਦ ਆ। ਪਹਿਲਾਂ ਆਪਾਂ ਇਹਦਾ ਘਿਓ ਤਿਆਰ ਕਰਾਂਗੀ ਮੈਂ, ਮੱਖਣ ਦਾ ਦੂਸਰੀ ਮਲਾਈ ਜਦ ਹੋਏਗੀ ਇਕੱਠੀ ਤਾਂ ਉਦੋਂ ਬਣਾਵਾਂਗੀ। ਮੇਰਾ ਬੇਟਾ ਬਹੁਤ ਦੂਰ ਗਿਆ ਹੋਇਆ ਮੇਰੇ ਕੋਲੋਂ, ਉਹ ਆ ਰਿਹਾ, ਮੈਂ ਉਹਦੇ ਲਈ ਘਿਓ ਬਣਾ ਕੇ ਤਿਆਰ ਕਰ ਰਹੀ ਹਾਂ ਕਿ ਉਹਨੂੰ ਦੇਸੀ ਘਿਓ ਦੇ ਪਰੌਂਠੇ ਬਹੁਤ ਪਸੰਦ ਨੇ। ਉਹ ਵੀ ਇਹ ਨਹੀਂ ਕਿ ਸਿੰਪਲ ਪਰੌਂਠੇ ਪਸੰਦ, ਉਹਨੂੰ ਤਰ੍ਹਾਂ ਤਰ੍ਹਾਂ ਦੇ ਖਾਣੇ ਪਰੌਂਠੇ ਪਸੰਦ ਨੇ। ਆਲੂ ਲਾਓ, ਗੋਭੀ ਦੇ ਲਾਓ, ਮਟਰ ਵਗੈਰਾ, ਇਹ ਸਾਰੇ ਮੈਂ ਘਰੇ ਤਿਆਰ ਕਰਕੇ ਦਿੰਦੀ ਹਾਂ। ਬਾਹਰ ਦਾ ਖਾਣਾ ਮੈਂ ਇਹਨੂੰ ਬਹੁਤ ਘੱਟ ਖਾਣ ਦਿੰਦੀ ਹਾਂ। ਸਾਡੇ ਇੱਕ ਹੀ ਬੱਚਾ ਹੈ, ਕੋਈ ਜ਼ਿਆਦਾ ਬੱਚੇ ਨਹੀਂ ਸਾਡੇ, ਇੱਕ ਹੀ ਬੇਟਾ ਮੇਰਾ, ਇੱਕ ਹੀ ਬੇਟਾ ਦੇਸ਼ ਦੀ ਸੇਵਾ ਲਈ ਹਾਜ਼ਰ ਹੈ, ਜੋ ਕਿ ਆਰਮੀ ਦੇ ਵਿੱਚ ਡਾਕਟਰ ਹੈ ਮੇਰਾ ਬੇਟਾ। ਤੋ ਮੈਂ ਉਹਦੇ ਲਈ ਘਿਓ ਤਿਆਰ ਕਰਕੇ ਰੱਖਦੀ ਹੈਗੀ, ਅਤੇ ਜਦੋਂ ਅਗਲਾ ਘਿਓ ਉਹਦੇ ਆਉਣ ਤੋਂ ਦੋ ਦਿਨ ਪਹਿਲਾਂ, ਮੈਂ ਇੱਕ ਦਿਨ ਪਹਿਲਾਂ ਮੱਖਣ ਤਿਆਰ ਕਰਕੇ ਰੱਖਾਂਗੀ, ਕਿਉਂਕਿ ਮੈਂ ਆਪਣੇ ਬੇਟੇ ਨੂੰ ਬਹੁਤ ਜਨ ਜਾਨ ਤੋਂ ਪਿਆਰ ਕਰਦੀ ਹਾਂ। ਜ਼ਿਆਦਾ ਬੱਚੇ ਨਹੀਂ, ਪਰ ਮੈਂ ਕਹਿੰਦੀ ਹਾਂ ਦੋ ਬੱਚੇ ਵੀ ਹੋਣੇ ਜ਼ਰੂਰੀ ਆ, ਪਰ ਜਿੱਥੇ ਪਰਮਾਤਮਾ ਰੱਖਦਾ ਆਪਾਂ ਨੂੰ ਰਹਿਣਾ ਪੈਂਦਾ ਵਾ। ਇਸ ਲਈ ਮੈਂ ਆਪਣੇ ਬੇਟੇ ਲਈ ਘਿਓ ਤਿਆਰ ਕਰਕੇ ਰੱਖਦੀ ਹਾਂ, ਉਹਦੇ ਲਈ ਪਿੰਨੀਆਂ, ਗਜਰੇਲਾ ਸਭ ਤਿਆਰ ਹੋਏਗਾ। ਜਦ ਮੇਰਾ ਬੇਟਾ ਆਏਗਾ ਮੈਂ ਤੁਹਾਨੂੰ ਜ਼ਰੂਰ ਉਹਦੇ ਨਾਲ ਮਿਲਾਪ ਕਰਾਵਾਂਗੀ, ਪਰ ਬਹੁਤ ਸੰਗਦਾ ਵੈਸੇ, ਸਾਹਮਣੇ ਨਹੀਂ ਆਉਂਦਾ ਵਾ ਉਹ, ਅਤੇ ਪਰ ਮੈਂ ਤੁਹਾਡੇ ਨਾਲ ਜ਼ਰੂਰ ਮਿਲਾਵਾਂਗੀ। ਆਸ਼ੀਰਵਾਦ ਦਿਓ ਕਿ ਮੇਰਾ ਬੇਟਾ ਠੀਕ ਠਾਕ ਰਹੇ, ਤੰਦਰੁਸਤੀ ਦੇਵੇ। ਐਸੀ ਜਗ੍ਹਾ 'ਤੇ ਹੈ ਕਿ ਬਹੁਤ ਚੌਵੀ ਘੰਟੇ ਡਰ ਲੱਗਿਆ ਰਹਿੰਦਾ ਵਾ ਜਦ ਮੇਰਾ ਬੇਟਾ ਜਦ ਤੱਕ ਘਰੇ ਨਹੀਂ ਆਉਂਦਾ ਗਾ, ਪਰ ਤੁਹਾਡੇ ਆਸ਼ੀਰਵਾਦ ਨਾਲ ਉਹ ਦੇਸ਼ ਦੀ ਸੇਵਾ ਕਰ ਰਿਹਾ ਗਾ। ਉਹਦੇ ਲਈ ਮੈਂ ਮੱਖਣ ਤਿਆਰ ਕਰ ਰਹੀ ਹਾਂ ਅਤੇ ਘਿਓ ਬਣਾ ਰਹੀ ਹਾਂ। ਹਾਂਜੀ, ਦੇਖੋ, ਬੱਚਿਆਂ ਨੂੰ ਕਿਤੇ ਵੀ ਆਪਾਂ ਜੋਬ ਕਰਾਉਣੀ ਜ਼ਰੂਰੀ ਹੈ, ਚਾਹੇ ਪ੍ਰਾਈਵੇਟ ਹੋਵੇ ਚਾਹੇ ਸਰਕਾਰੀ ਹੋਵੇ। ਸਾਡੇ ਬੱਚਿਆਂ ਨੂੰ ਇੱਕ ਜ਼ਰੂਰ ਹੁੰਦਾ ਕਿ ਮੈਂ ਪਲੱਸ ਟੂ ਕੀਤੀ, ਆਈਲੈਟ ਕਰਨੀ ਔਰ ਸਿੱਧਾ ਜਹਾਜ਼ ਚੜ੍ਹਨਾ ਬਸ। ਇਹ ਸਾਡੇ ਬੱਚੇ ਦੇ ਦਿਮਾਗ 'ਚ ਅਸੀਂ ਖੁਦ ਪਾ ਦਿੰਦੇ ਹਾਂ। ਜਦ ਸਾਡਾ ਬੱਚਾ ਦਸਵੀਂ ਦੇ ਵਿੱਚ ਹੁੰਦਾ ਕਿ ਤੂੰ ਬੇਟਾ ਔਖਾ ਸੌਖਾ ਪਲੱਸ ਟੂ ਕਰ, ਤੈਨੂੰ ਅਸੀਂ ਆਈਲੈਟ ਕਰਾਵਾਂਗੇ, ਆਈਲੈਟ ਕਰਾ ਕੇ ਤੈਨੂੰ ਬਾਹਰ ਭੇਜਾਂਗੇ। ਬਾਹਰ ਵੀ ਕੋਈ ਜੀ ਦਰਖਤ ਨਾਲ ਪੈਸਾ ਨਹੀਂ ਲੱਗਦਾ। ਉੱਥੇ ਲੋਕਾਂ ਦੇ ਭਾਂਡੇ ਸਾਫ਼ ਕਰਨ ਨਾਲੋਂ, ਉਹਨਾਂ ਦੇ ਝਾੜੂ ਪੋਚਾ ਕਰਨ ਨਾਲੋਂ ਤਾਂ ਬਿਹਤਰ ਹੈ ਕਿ ਸਾਡੇ ਬੱਚੇ ਇੱਥੇ ਰਹਿ ਕੇ ਹੀ ਮਿਹਨਤ ਕਰਨ। ਇਹੀ ਮੈਂ ਕਹਿੰਦੀ ਹਾਂ ਸਾਰੇ ਮਾਪਿਆਂ ਨੂੰ ਕਿ ਬੱਚਿਆਂ ਨੂੰ ਇੱਥੇ ਰਹਿਣ ਦਾ ਹੀ ਦੱਸੋ, ਆਪਣੀ ਧਰਤੀ ਨਾਲ ਹੀ ਜੋੜ ਕੇ ਰੱਖੋ। ਸਾਡੇ ਪੰਜਾਬ ਵਰਗੀ, ਸਾਡੇ ਦੇਸ਼ ਵਰਗੀ ਮੌਜ ਨਹੀਂ ਕਿਤੇ ਵੀ। ਤੁਸੀਂ ਆਪ ਹੀ ਦੇਖੋ, ਜਿਨ੍ਹਾਂ ਦੇ ਬੱਚੇ ਗਏ ਹੋਏ ਨੇ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਬੱਚੇ ਕਿੱਦਾਂ ਸੜਕਾਂ 'ਤੇ ਰੁਲ ਰਹੇ ਆ, ਕਿੱਦਾਂ ਰੋ ਰਹੇ ਹੈਗੇ।
ਪਰ ਇੱਕ ਗੱਲ ਹੋਰ ਜ਼ਰੂਰ, ਜਦ ਸਾਡੇ ਇੱਕ ਬੱਚਿਆਂ ਨੂੰ ਹੋਰ ਅਸੀਂ ਕਹਿ ਦਿੰਦੇ ਹੁੰਦੇ ਹਾਂ, ਜੇਕਰ ਤੇਰਾ ਆਈਲੈਟ ਨਹੀਂ ਹੁੰਦੀ ਤਾਂ ਪੈਸੇ ਲਾ ਕੇ ਅਸੀਂ ਤੈਨੂੰ ਬਾਹਰਲੀ ਕੁੜੀ ਲੱਭ ਦਿਆਂਗੇ, ਅਸੀਂ ਪੈਸੇ ਦੇ ਦਿਆਂਗੇ, ਤੁਹਾਨੂੰ ਬਾਹਰ ਜ਼ਰੂਰ ਭੇਜਣਾ ਹੈ। ਪਰ ਪਲੀਜ਼ ਬੱਚਿਆਂ ਦੇ ਮਨ ਦੇ ਵਿੱਚ ਇਹ ਗੱਲ ਨਾ ਭਰੋ, ਉਹਨੂੰ ਆਪਣੀ ਧਰਤੀ ਨਾਲ, ਆਪਣੀ ਮਿੱਟੀ ਦੇ ਨਾਲ ਹੀ ਜੁੜਨ ਲਈ ਪ੍ਰੇਰਿਤ ਕਰੋ। ਅਸੀਂ ਮਾਂ ਬਾਪ ਹੀ ਬੱਚੇ ਨੂੰ ਪ੍ਰੇਰਿਤ ਕਰਦੇ ਹਾਂ ਕਿ ਤੂੰ ਬਾਹਰ ਜਾਣਾ ਜਾਂ ਤੂੰ ਇੱਥੇ ਰਹਿਣਾ। ਅਗਰ ਉਹਦੇ ਕੋਈ ਦੋ ਦੋਸਤ ਗਏ ਆ ਤਾਂ ਉਹਨੂੰ ਇਹ ਵੀ ਦੱਸ ਕੇ ਦੋਸਤ ਨੂੰ ਪੁੱਛ ਔਖਾ ਹੈ ਕਿ ਸੌਖਾ ਹੈ। ਪਰ ਜਦੋਂ ਹੁਣ ਬੱਚੇ ਆ ਕੇ ਜਿਹੜੇ ਮੇਰੇ ਵਰਗੇ ਢੀਠ ਹੋ ਜਾਂਦੇ, ਉਹ ਤਾਂ ਕਹਿ ਦਿੰਦੇ ਹੁੰਦੇ ਨੇ ਕਿ ਜੀ ਬਹੁਤ ਸੌਖਾ ਹੈ, ਪਰ ਨਹੀਂ, ਸੱਚ ਇਹ ਹੈ ਕਿ ਉੱਥੇ ਔਖਾ ਹੁੰਦਾ। ਆਪਾਂ ਨਿੱਤ ਦੇ ਹਾਲਾਤ ਦੇਖਦੇ ਹਾਂ, ਸਾਡੇ ਬੱਚੇ ਉੱਥੇ ਕੀ ਕਰ ਰਹੇ ਨੇ। ਇਸ ਲਈ ਸਰਕਾਰ ਬਹੁਤ ਸਟ੍ਰਿਕਟ ਹੋਈ ਆ ਉੱਥੋਂ ਦੀ ਕਿ ਇੱਥੋਂ ਦੇ ਬੱਚੇ ਅਸੀਂ ਇੰਡੀਆ ਦੇ ਬੱਚੇ ਨਹੀਂ ਲੈਣਗੇ। ਤੁਹਾਡੇ ਸਾਹਮਣੇ ਹੈ ਜੋ ਕੁਛ ਹੋ ਰਿਹਾ, ਕੋਈ ਮੈਂ ਨਹੀਂ ਕਹਿ ਰਹੀ, ਇਹ ਨਿੱਤ ਹੀ ਆਪਾਂ ਨੈਟ ਨੈਟ 'ਤੇ ਪੜ੍ਹਦੇ ਹਾਂ, ਖਬਰਾਂ ਨਿੱਤ ਸੁਣਦੇ ਹਾਂ, ਹਰ ਖਬਰ ਸੁਣਦਾ। ਅੱਜ ਕੱਲ੍ਹ ਤਾਂ ਘਰ ਘਰ ਦੇ ਵਿੱਚ ਮੋਬਾਇਲ ਆ, ਦੋ ਮੋਬਾਇਲ ਤਾਂ ਜ਼ਰੂਰ ਹੋਣਗੇ। ਇਹ ਨਹੀਂ ਕਿ ਕਿਸੇ ਕੋਲ ਮੋਬਾਇਲ ਨਹੀਂ, ਕੋਈ ਖਬਰਾਂ ਨਹੀਂ ਸੁਣਦਾ ਵਾ। ਪਹਿਲਾਂ ਇੱਥੋਂ ਮੁੰਡੇ ਜਾਂਦੇ ਹੁੰਦੇ ਸੀ, ਦਹੇਜ ਲਿਆ, ਪੈਸੇ ਲਏ, ਚਲੇ ਗਏ, ਵਾਪਸ ਨਹੀਂ ਆਏ। ਧੀਆਂ ਸਾਡੀਆਂ ਅੱਜ ਵੀ ਅਨੇਕਾਂ ਘਰਾਂ ਦੇ ਵਿੱਚ ਰੁਲ ਰਹੀਆਂ ਨੇ, ਉਹਨਾਂ ਦੀ ਗੋਦਾਂ ਦੇ ਵਿੱਚ ਬੱਚੇ ਨੇ, ਗੋਦ ਬੱਚੇ ਲੈ ਕੇ ਤੁਰੀਆਂ ਫਿਰਦੀਆਂ ਨੇ, ਉਹਨਾਂ ਦਾ ਵਿਚਾਰੀਆਂ ਦਾ ਕੋਈ ਹੀਲਾ ਨਹੀਂ ਬਣਦਾ। ਪਰ ਉਹ ਕੰਮ ਹੀ ਸਾਡੀਆਂ ਅੱਜ ਕੁੜੀਆਂ ਕਰ ਰਹੀਆਂ ਨੇ। ਮੈਂ ਇਹ ਨਹੀਂ ਕਹੂੰਗੀ ਕਿ ਮੇਰੇ ਕੁੜੀ ਨਹੀਂ ਤਾਂ ਮੈਂ ਦੂਸਰਿਆਂ ਦੀ ਉਂਗਲ ਚੁੱਕ ਰਹੀ ਹਾਂ, ਮੈਂ ਸਭ ਲਈ ਕਹਿ ਰਹੀ ਹਾਂ, ਉਹ ਵੀ ਧੀਆਂ ਮੇਰੀਆਂ ਹੀ ਨੇ। ਪਰ ਮੈਂ ਮਾਪਿਆਂ ਨੂੰ ਕਹਿੰਦੀ ਹਾਂ, ਅਗਰ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ ਅੱਛਾ ਰਸਤਾ ਫੜਨ ਜਾਣ, ਜੋ ਚਲੇ ਗਏ ਤਾਂ ਅੱਛਾ ਰਸਤਾ ਫੜਨ। ਉੱਥੇ ਜਾ ਕੇ ਇਹ ਜ਼ਰੂਰ ਸੋਚਣ ਕਿ ਸਾਡੇ ਮਾਂ ਬਾਪ ਨੇ ਕਿੱਥੋਂ ਪੈਸਾ ਲਿਆ, ਕਰਜ਼ਾ ਚੁੱਕਿਆ, ਜ਼ਮੀਨ ਵੇਚੀ ਹੈ, ਕੀ ਕੀਤਾ। ਉਹ ਇਕੱਲਾ ਆਪਣਾ ਹੀ ਸ਼ੌਂਕ ਨਾ ਪੂਰੇ ਕਰਨ। ਕਾਫੀ ਬੱਚੇ ਜੋ ਆਪਣੇ ਹੀ ਸ਼ੌਂਕ ਪੂਰੇ ਕਰਦੇ ਨੇ, ਉਹਨਾਂ ਨੂੰ ਨਹੀਂ ਪਤਾ ਸਾਡੇ ਮਾਂ ਬਾਪ ਅੱਗੇ ਪਿੱਛੇ ਕੀ ਕਰ ਰਹੇ ਆ, ਕੀ ਨਹੀਂ ਕਰ ਰਹੇ। ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਪ੍ਰੇਰਿਤ ਕਰੋ, ਆਪਣੀ ਧਰਤੀ ਨਾਲ ਜੁੜਨ ਦਾ ਪ੍ਰੇਰਿਤ ਕਰੋ। ਸਾਡੀ ਬੜੀ ਸੋਹਣੀ ਮਿੱਟੀ ਆ, ਪੰਜਾਬ ਵਰਗੀ ਕਿਤੇ ਵੀ ਸਾਨੂੰ ਮੌਜ ਨਹੀਂ ਲੱਭਣੀ, ਕਿਉਂਕਿ ਆਪਣੇ ਤਾਂ ਇੱਕ ਕਮਾਉਂਦਾ ਤਾਂ ਦਸ ਜਾਣੇ ਖਾ ਲੈਂਦੇ ਆ, ਪਰ ਉੱਥੇ ਇੱਕ ਵੀ ਵਿਹਲਾ ਨਹੀਂ ਬੈਠੇਗਾ। ਅਗਰ ਕੋਈ ਲੈ ਕੇ ਵੀ ਆਪਣੇ ਪੇਰੈਂਟਸ ਨੂੰ ਜਾਂਦਾ ਤਾਂ ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਤੋਂ ਕੀ ਕੀ ਅੱਗੇ ਕੰਮ ਕਰਵਾਉਂਦੇ ਨੇ। ਬੱਚੇ ਸਾਂਭਣ ਲਈ ਉੱਥੇ ਲਿਜਾਂਦੇ ਨੇ। ਤੁਸੀਂ ਮੈਂ ਦੇਖਿਆ ਪਿੱਛੇ ਵੀਡੀਓ, ਸੱਤਰ ਸਾਲ ਦੇ ਬੁੜੇ ਵੀ ਬੇਰ ਤੋੜਨ ਜਾਂਦੇ ਨੇ, ਜਿਹਨੂੰ ਚੈਰੀ ਕਹਿੰਦੇ ਆਪਾਂ। ਬੱਚਿਆਂ ਨੂੰ ਪ੍ਰੇਰਿਤ ਕਰੋ ਕਿ ਇੱਥੇ ਰਹਿ ਕੇ ਹੀ ਆਪਣੀ ਮਿੱਟੀ ਨਾਲ, ਆਪਣੀ ਮਾਤਰ ਭੂਮੀ ਨਾਲ ਜ਼ਰੂਰ ਜੁੜਨ। ਸਾਨੂੰ ਮੌਜ ਨਹੀਂ ਮਿਲਣੀ ਪੰਜਾਬ ਵਰਗੀ, ਤੁਸੀਂ ਕਿਤੇ ਵੀ ਦੇਖੋ। ਪਰ ਇਹ ਪਲੀਜ਼ ਇੱਕ ਮੇਰੀ ਰਿਕੁਐਸਟ ਆ ਮਾਂ ਬਾਪ ਨੂੰ ਕਿ ਬੱਚਿਆਂ ਨੂੰ ਇਹ ਨਾ ਕਹੋ ਕਿ ਤੁਸੀਂ ਆਈਲੈਟ ਕਰੋ। ਆਈਲੈਟ ਵਾਲਾ ਬੱਚੇ ਦੇ ਦਿਮਾਗ ਦੇ ਵਿੱਚੋਂ ਬਿਲਕੁਲ ਕੱਢੋ ਤੁਸੀਂ ਕਿ ਇੱਥੇ ਰਹਿ ਕੇ ਵੀ ਕੰਮ ਕਰ ਸਕਦੇ ਆ। ਤੁਹਾਡੇ ਸਾਹਮਣੇ ਕਿੰਨੇ ਪ੍ਰਵਾਸੀ ਆ ਰਹੇ ਨੇ ਸਾਡੇ ਪੰਜਾਬ ਦੇ ਵਿੱਚ, ਕੁਛ ਹੈ ਤਾਂ ਤਦੇ ਹੀ ਆ ਰਹੇ ਆ ਨਾ, ਨਹੀਂ ਉਹਨਾਂ ਨੂੰ ਵੀ ਕੀ ਆਉਣ ਦੀ ਜ਼ਰੂਰਤ ਪਈ ਹੈ ਇੱਥੇ। ਹਰ ਪ੍ਰਵਾਸੀ ਇੱਥੇ ਆ ਕੇ ਪਲਾਟ ਲਏ ਹੋਏ ਆ। ਵੱਡੇ ਸ਼ਹਿਰਾਂ 'ਚ ਜਾਓ, ਲੁਧਿਆਣਾ ਦੇਖੋ, ਜਲੰਧਰ ਦੇਖੋ, ਫਗਵਾੜਾ ਦੇਖੋ, ਜਿੱਥੇ ਵੀ ਇੰਡਸਟਰੀ ਲੱਗੀ ਹੋਈ ਆ, ਜਿੱਥੇ ਵੀ ਫੈਕਟਰੀਆਂ, ਸਭ ਤੋਂ ਜ਼ਿਆਦਾ ਇੱਕ ਫੈਕਟਰੀ ਦੇ ਵਿੱਚ ਦਸ ਪੰਜਾਬੀਆਂ ਦੇ ਨਾਲੋਂ ਦਸ ਗੁਣਾ ਜ਼ਿਆਦਾ ਉੱਥੇ ਪ੍ਰਵਾਸੀ ਕੰਮ ਕਰ ਰਹੇ ਆ। ਉਹਨਾਂ ਨੇ ਵੀ ਪਲਾਟ ਖਰੀਦੇ ਆ, ਬੱਚੇ ਚੰਗੀ ਜਗ੍ਹਾ ਪੜ੍ਹਾਏ ਆ।
ਬੜੀਆਂ ਸੋਹਣੀਆਂ ਕੋਠੀਆਂ ਪਾਈਆਂ ਉਹਨਾਂ ਨੇ। ਇਹ ਕਿ ਨਹੀਂ ਕਿ ਇੱਥੇ ਕੁਛ ਨਹੀਂ, ਸਾਡੇ ਪੰਜਾਬ ਦੇ ਵਿੱਚ ਬਹੁਤ ਕੁਛ ਆ। ਮਿਹਨਤ ਕਰੋ, ਮਿਹਨਤ ਨਾਲ ਹੀ ਫਲ ਮਿਲਦਾ। ਨਾਲੇ ਤੁਹਾਡੇ ਨਾਲ ਗੱਲਾਂ ਕਰ ਰਹੇ ਹਾਂ ਅਤੇ ਨਾਲੇ ਆਪਾਂ ਕਰ ਰਹੇ ਹਾਂ ਕੰਮ। ਆਪਾਂ ਘਿਓ ਨੂੰ ਮੱਖਣ ਕਦੋਂ ਵੀ ਕੱਢਦੇ ਹਾਂ, ਇਹਦੇ ਥੋੜ੍ਹੇ ਇੱਦਾਂ ਪਿੰਨੇ ਬਣਾ ਕੇ ਠੰਡੇ ਪਾਣੀ ਦੇ ਵਿੱਚ ਰੱਖ ਦਿਓ, ਕਿਉਂਕਿ ਫਿਰ ਜੋ ਖਟਿਆਈ ਹੁੰਦੀ ਹੈ ਉਹ ਨਿਕਲ ਜਾਂਦੀ ਹੈ। ਦੂਸਰੀ ਗੱਲ ਜੀ, ਜਦ ਤੱਕ ਸਾਡੇ ਬੱਚਿਆਂ ਨੇ ਇੱਧਰ ਆਉਣ ਨੂੰ ਦਿਲ ਕਰਨਾ ਉਹਨਾਂ ਦਾ ਕਿ ਅਸੀਂ ਆਪਣੇ ਪੰਜਾਬ 'ਚ ਰਹੀਏ, ਉਦੋਂ ਤੱਕ ਸਾਡਾ ਪੰਜਾਬ ਸਾਡੇ ਹੱਥ 'ਚ ਨਹੀਂ ਹੋਏਗਾ, ਕਿਉਂਕਿ ਅਸੀਂ ਐਸੇ ਹੱਥਾਂ ਦੇ ਵਿੱਚ ਦੇ ਕੇ ਆਪਣੇ ਘਰ 'ਚ ਇੰਨੇ ਸੋਹਣੇ ਪਾ ਕੇ ਚੱਲ ਜਾਂਦੇ ਹੈਗੇ ਕਿ ਸਾਡੇ ਆਉਂਦਿਆਂ ਨੂੰ ਜਦੋਂ ਅਸੀਂ ਕਹਿੰਦੇ ਹਾਂ ਨਾ ਕਿਸੇ ਨੂੰ ਕਿ ਸਾਡਾ ਘਰ ਸਾਂਭ ਲਓ, ਤਾਂ ਫਿਰ ਅਗਲਾ ਪੱਕਾ ਹੀ ਸਾਂਭਦਾ, ਪੱਕਾ ਹੀ ਸਾਂਭਦਾ ਘਰ, ਉਹ ਮੁੜ ਕੇ ਦਿੰਦਾ ਨਹੀਂ। ਤੁਸੀਂ ਦੇਖਦੇ ਹੋ ਡੇਲੀ ਐਨ ਆਰ ਆਈਆਂ ਦੇ ਕਿੰਨੇ ਕਿੰਨੇ ਪੰਗੇ ਹੋ ਰਹੇ ਨੇ। ਬਾਕੀ ਤੁਹਾਡੀ ਆਪਣੀ ਇੱਛਾ, ਤੁਹਾਡੀ ਆਪਣੀ ਜ਼ਿੰਦਗੀ ਹੈ, ਤੁਸੀਂ ਕਿਸ ਤਰੀਕੇ ਨਾਲ ਜੀਣੀ ਹੈ ਇਹ ਤੁਹਾਡੇ 'ਤੇ ਹੈ। ਪਰ ਮੈਂ ਤਾਂ ਇੱਕੋ ਗੱਲ ਕਹੂੰਗੀ, ਆਪਣੇ ਪੰਜਾਬ ਵਿੱਚ ਨਵੀਂ ਪੀੜ੍ਹੀ ਨੂੰ ਮਤ ਤੋਰੋ ਉੱਧਰ, ਬਾਹਰ ਮਤ ਤੋਰੋ। ਆਪਣੇ ਮਾਂ ਬਾਪ ਨੂੰ ਸੰਭਾਲਣ ਦਾ ਵੀ ਬੱਚਿਆਂ ਨੂੰ ਦੱਸੋ, ਕਿਉਂਕਿ ਮਾਂ ਬਾਪ ਰੁਲ ਰਹੇ ਆ, ਕੋਈ ਸ਼ਿਸ਼ਕਾਰ ਕਰਨ ਵਾਲਾ ਵੀ ਨਹੀਂ ਹੁੰਦਾ ਫਿਰ। ਕੱਲ੍ਹ ਮੈਂ ਇੱਕ ਦੇਖਦੀ ਸੀ ਟਿਊਬ ਆਪਣਾ YouTube 'ਤੇ, ਤਾਂ ਉਹਦਾ ਵੀ ਕੋਈ ਸ਼ਿਸ਼ਕਾਰ ਕਰਨ ਵਾਲਾ ਨਹੀਂ ਸੀ, ਤਾਂ ਗੁਆਂਢੀ ਹੀ ਸ਼ਿਸ਼ਕਾਰ ਕਰਦੇ ਨੇ ਫਿਰ। ਤਾਂ ਉਸ ਕਮਾਈ ਨੂੰ ਵੀ ਕੀ ਕਰਨਾ, ਉਸ ਪੈਸੇ ਨੂੰ ਅਸੀਂ ਕੀ ਕਰਨਾ, ਜਦੋਂ ਸਾਡੇ ਮਾਂ ਬਾਪ ਹੀ ਰੁਲ ਰਹੇ ਨੇ, ਤਾਂ ਉਹ ਪੈਸਾ ਸਾਡੇ ਕਿਸ ਕੰਮ ਦਾ ਗਾ? ਤੁਸੀਂ ਪੈਸੇ ਦੀ ਲਾਲਸਾ ਦੇ ਵਿੱਚ ਆਪਣੇ ਮਾਂ-ਬਾਪ ਨੂੰ ਆਪਣੇ ਪਰਿਵਾਰ ਤੋਂ ਦੂਰ ਨਾ ਹੋਵੋ। ਕਈ ਵੀਰ ਦੇਖਦੇ ਹਾਂ ਆਪਾਂ, ਕੋਈ ਸਤਾਰਾਂ ਸਾਲਾਂ ਬਾਅਦ, ਕੋਈ ਉੱਨੀ ਬਾਅਦ, ਕੋਈ ਬਾਈ ਸਾਲ ਬਾਅਦ ਆਇਆ, ਤਾਂ ਕੀ ਕਰਨਾ? ਸਾਰੀ ਜ਼ਿੰਦਗੀ ਪਰਿਵਾਰ ਤੋਂ ਦੂਰ ਰਹਿਣਾ, ਪਰਿਵਾਰ ਦੇ ਵਿਛੋੜੇ ਨਾਲ ਵਿੱਚੋਂ ਮਾਂ-ਬਾਪ ਚਲੇ ਜਾਂਦੇ ਨੇ, ਉਹ ਬੱਚਿਆਂ ਨੂੰ ਉਡੀਕਦੇ ਚਲੇ ਜਾਂਦੇ ਨੇ। ਇੱਕ ਵੀਰ ਰੋ ਰਿਹਾ ਸੀ, ਘਰ ਆਇਆ ਜਦੋਂ ਤਾਂ ਮਾਂ-ਬਾਪ ਕੁਛ ਵੀ ਕੋਈ ਨਹੀਂ ਸੀ, ਤਾਂ ਖਾਲੀ ਘਰ ਦੀਆਂ ਇੱਟਾਂ ਹੀ ਖੜ੍ਹੀਆਂ ਸੀਗੀਆਂ। ਤੁਸੀਂ ਦੱਸੋ ਫਿਰ ਉਹ ਪੈਸਾ ਵੀ ਉਹਦੇ ਕਿਸ ਕੰਮ ਦਾ, ਜਦੋਂ ਕਿਸੇ ਨੇ ਆਏ ਨੂੰ ਆਸ਼ੀਰਵਾਦ ਨਾ ਦਿੱਤਾ। ਕੋਈ ਬਾਕੀ ਨਹੀਂ ਗਲ ਨਾਲ ਲਾਉਂਦਾ, ਮਾਂ ਬਾਪ ਮਾਂ ਬਾਪ ਹੀ ਹੁੰਦੇ ਨੇ। ਕਦੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਕੋਲ ਰੱਖ ਕੇ ਹੀ ਛੋਟੇ ਕੰਮ 'ਤੇ ਲਾ ਦਿਓ, ਪੈਸਾ ਤਾਂ ਆਉਂਦਾ ਹੀ ਹੈ, ਵਿਹਲੇ ਨਾਲੋਂ ਤਾਂ ਚਾਰ ਪੈਸੇ ਆਉਂਦੇ ਹੀ ਚੰਗੇ ਨੇ। ਚਲੋ ਜੀ, ਇਹ ਤਾਂ ਸੀ ਆਪਣੀਆਂ ਗੱਲਾਂ ਬਾਤਾਂ। ਹੁਣ ਤੁਹਾਡੇ 'ਤੇ ਅੱਗੇ ਆ, ਤੁਸੀਂ ਆਪਣੇ ਬੱਚਿਆਂ ਲਈ ਕੀ ਕਰਨਾ। ਮੈਂ ਮਾੜਾ ਨਹੀਂ ਕਹਿੰਦੀ ਕਿਸੇ ਨੂੰ, ਹਰ ਇੱਕ ਆਪਣੀ ਜਗ੍ਹਾ 'ਤੇ ਸਹੀ ਹੁੰਦਾ ਗਾ। ਤੁਹਾਡੀ ਇੱਛਾ ਆਪਣੇ ਬੱਚੇ ਨੂੰ ਕਿੱਥੇ ਭੇਜ ਰਹੇ ਹੋ, ਕੀ ਕਰਨਾ, ਇਹ ਤੁਹਾਡੇ ਮਾਂ-ਬਾਪ 'ਤੇ ਡਿਪੈਂਡ ਆ। ਬੁਰਾ ਮਤ ਮਨਾਉਣਾ ਕਿ ਇਹ ਗੱਲਾਂ ਕਹੀਆਂ ਨੇ, ਪਰ ਮੈਂ ਸੱਚੀ ਹੀ ਕਹਿ ਰਹੀ ਹਾਂ ਕਿ ਜਦ ਆਪਾਂ ਡੇਲੀ ਪੰਜਾਬ ਦੇ ਹਾਲਾਤ ਦੇਖਦੇ ਹਾਂ, ਸਾਡੇ ਸਿੱਖ ਭਾਈਆਂ ਦੀਆਂ ਪੱਗਾਂ ਨੂੰ ਹੱਥ ਪਾਉਂਦੇ ਨੇ ਆ ਕੇ ਦੂਸਰੇ ਪ੍ਰਵਾਸੀ। ਤੁਸੀਂ ਦੇਖਦੇ ਹੋ, ਇਹ ਕੋਲੋਂ ਨਹੀਂ ਮੈਂ ਬਣਾ ਕੇ ਕਹਿ ਰਹੀ, ਤਾਂ ਨਹੀਂ ਦੇਖ ਹੁੰਦਾ ਉਸ ਟਾਈਮ ਬੜਾ ਗੁੱਸਾ ਆਉਂਦਾ ਗਾ ਕਿ ਦੂਸਰੀ ਜਗ੍ਹਾ ਤੋਂ ਆ ਕੇ ਕੋਈ ਤਾਂ ਸਾਡੀਆਂ ਪੱਗਾਂ ਨੂੰ ਹੱਥ ਪਾਵੇ। ਇਹ ਕਦੇ ਵੀ ਮਨਜ਼ੂਰ ਨਹੀਂ ਹੁੰਦਾ ਆਪਣੀ ਸਿੱਖੀ ਦੇ ਵਿੱਚ। ਹਰ ਇੱਕ ਨੂੰ ਆਪਣੇ ਧਰਮ ਨਾਲ ਜੁੜਨ ਦਾ ਅਧਿਕਾਰ ਆ, ਆਪਣੇ ਧਰਮ ਨਾਲ ਜੁੜੋ।
ਅਤੇ ਸਾਡੇ ਤਾਂ ਧਰਮ ਦਾ ਪ੍ਰਚਾਰ ਹੀ ਨਹੀਂ ਹੋ ਰਿਹਾ। ਸਾਡੀ ਸਿੱਖੀ ਬਹੁਤ ਪਿੱਛੇ ਜਾ ਰਹੀ ਹੈਗੀ, ਸਾਡੀ ਸਿੱਖੀ ਬਹੁਤ ਪਿੱਛੇ ਜਾ ਰਹੀ ਹੈ, ਕਿਉਂਕਿ ਸਿੱਖੀ ਪਿੱਛੇ ਇਸ ਲਈ ਜਾ ਰਹੀ ਕਿਉਂਕਿ ਸਾਡੇ ਪ੍ਰਚਾਰ ਕਰਨ ਵਾਲੇ ਨਹੀਂ ਗੇ ਕੋਈ। ਸਾਡੇ ਧਰਮ ਪ੍ਰਚਾਰਕ ਪਤਾ ਨਹੀਂ ਕਿੱਥੇ ਚੱਲ ਗਏ ਨੇ, ਪ੍ਰਚਾਰ ਨਹੀਂ ਕਰਦੇ। ਸਿੱਖੀ ਸਾਡੀ ਬਿਲਕੁਲ ਹੇਠਾਂ ਜਾ ਰਹੀ ਹੈਗੀ। ਫਿਰ ਅਸੀਂ ਕਹਿੰਦੇ ਹਾਂ ਕਿ ਉਹ ਸਾਡੇ ਸਿੱਖ ਵੀਰ ਵੀ ਹੈਗੇ, ਸ੍ਰੀ ਸਾਹਿਬ ਪਾਏ, ਅੰਮ੍ਰਿਤ ਛਕੇ ਹੋਏ ਨੇ, ਪਰ ਹੋਰ ਧਰਮ ਨਾਲ ਜੁੜ ਜਾਂਦੇ ਨੇ। ਧਰਮ ਕੋਈ ਮਾੜਾ ਨਹੀਂ ਹੁੰਦਾ ਗਾ, ਪਰ ਆਪਣਾ ਧਰਮ ਛੱਡ ਕੇ ਜੁੜਨਾ ਚੰਗਾ ਨਹੀਂ। ਪਰ ਮੈਂ ਫਿਰ ਕਹਾਂਗੀ, ਫਿਰ ਅਸੀਂ ਕਹਿੰਦੇ ਹਾਂ ਉਹ ਸਰਸੇ ਵਾਲੇ ਦੇ ਨਾਲ ਚਲੇ ਗਿਆ ਡੇਰੇ, ਉਹ ਚਲੇ ਗਿਆ, ਪਰ ਨਹੀਂ, ਕਿਉਂਕਿ ਸਾਡੀ ਸਿੱਖੀ ਦਾ ਪ੍ਰਚਾਰ ਕਰਨ ਵਾਲੇ ਵੀ ਸਾਡੇ ਕੁਛ ਇੱਦਾਂ ਦੇ ਗਰੀਬ ਪਰਿਵਾਰ ਨੇ ਜਿਨ੍ਹਾਂ ਨੂੰ ਕਦੇ ਸਾਡੇ ਕਿਸੇ ਨੇ ਪੁੱਛਿਆ ਨਹੀਂ ਗਾ, ਜੋ ਕਿ ਅੱਜ ਕੱਲ੍ਹ ਸਭ ਬਹੁਤ ਕੁਛ ਆ ਰਿਹਾ, ਹਰ ਇੱਕ ਆਪਣੇ ਆਪਣੇ ਲਈ ਧਰਮ ਲਈ ਪ੍ਰਚਾਰ ਕਰਦਾ, ਪਰ ਸਾਡੀ ਸਿੱਖੀ ਲਈ ਪ੍ਰਚਾਰ ਬਿਲਕੁਲ ਨਹੀਂ ਹੋ ਰਿਹਾ ਗਾ। ਮੈਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ, ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜੋ, ਸਿੱਖੀ ਸਰੂਪ ਦੇ ਵਿੱਚ ਨਾਲ ਜੋੜੋ। ਸਾਡੇ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ, ਪਰ ਸਾਨੂੰ ਇਸ ਦੀ ਕੋਈ ਪਰਵਾਹ ਨਹੀਂ। ਅਸੀਂ ਇੱਕ ਬੱਚੇ 'ਤੇ ਖਰੋਚ ਆਉਂਦੀ ਆ ਤਾਂ ਸਾਨੂੰ ਬਹੁਤ ਦਿਲ ਦਰਦ ਹੁੰਦਾ ਵਾ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਪੂਰਾ ਪਰਿਵਾਰ ਵਾਰ ਕੇ ਸਾਡੇ ਲਈ ਕਿ ਸਿੱਖੀ ਕਾਇਮ ਰਹੇ, ਪਰ ਸਾਡੀ ਸਿੱਖੀ ਬਿਲਕੁਲ ਹੀ ਵੋਟਾਂ ਦੀ ਖਾਤਰ, ਇੱਕ ਲੀਡਰੀ ਦੀ ਖਾਤਰ ਜ਼ੀਰੋ ਹੋ ਗਈ ਹੈਗੀ। ਪਰ ਮੈਂ ਫਿਰ ਤੁਹਾਨੂੰ ਹੱਥ ਬੰਨ੍ਹ ਕੇ ਇੱਕ ਬੇਨਤੀ ਕਰਦੀ ਹਾਂ ਕਿ ਸਿੱਖੀ ਨੂੰ ਵੱਧ ਤੋਂ ਵੱਧ ਪ੍ਰਚਾਰ ਕਰੋ, ਹਰ ਇੱਕ ਨੂੰ ਜੁੜਨ ਦਾ ਬਲ ਬਖਸ਼ੇ ਵਾਹਿਗੁਰੂ, ਸਾਨੂੰ ਸੁਮੱਤ ਬਖਸ਼ੇ। ਆਓ, ਆਪਣੀਆਂ ਗੱਲਾਂ ਤਾਂ ਹੁੰਦੀਆਂ ਰਹਿਣਗੀਆਂ। ਆਪਾਂ ਹੁਣ ਦੱਸਦੇ ਹਾਂ ਕਿ ਕਿ ਆਪਾਂ ਘਿਓ ਵੀ ਗਰਮ ਧਰ ਦਿੱਤਾ। ਬਾਕੀ ਜੋ ਘਿਓ ਦੇ ਵਿੱਚੋਂ ਆਪਣੇ ਥੱਲੇ ਲੱਸੀ ਨਿਕਲਦੀ ਆ, ਆਪਾਂ ਨੇ ਕਦੇ ਉਹ ਕਿਤੇ ਵੀ ਸੁੱਟੀ ਨਹੀਂ, ਆਪਾਂ ਉਹਦਾ ਪਨੀਰ ਤਿਆਰ ਕੀਤਾ। ਦੇਖੋ ਪਨੀਰ ਬਣ ਗਿਆ ਇਹਦਾ। ਆਪਾਂ ਹੁਣ ਇਹਨੂੰ ਕੱਪੜੇ 'ਚ ਪਾ ਕੇ ਨਿਚੋੜਾਂਗੇ, ਇਹ ਵੇਸਟ ਨਹੀਂ ਜਾਂਦੀ। ਜੋ ਇਹਦਾ ਥੱਲੇ ਪਾਣੀ ਨਿਕਲੇਗਾ ਪਨੀਰ ਦੇ ਵਿੱਚੋਂ, ਆਪਾਂ ਉਹਨੂੰ ਵੀ ਇਸਤੇਮਾਲ ਕਰ ਸਕਦੇ ਹਾਂ, ਆਟਾ ਗੁੰਨ ਸਕਦੇ ਹਾਂ। ਅਤੇ ਆਓ ਆਪਾਂ ਦੱਸਦੇ ਹਾਂ, ਆਪਣੀ ਘਿਓ ਦੇ ਵਿੱਚੋਂ ਲੱਸੀ ਨਿਕਲੀ ਸੀ, ਆਪਾਂ ਉਹਦਾ ਵੀ ਪਨੀਰ ਬਣਾਇਆ। ਉਹ 'ਚ ਥੋੜ੍ਹਾ ਜਿਹਾ ਦੁੱਧ ਪਾ ਲਓ, ਜੋ ਪਾਣੀ ਨਿਕਲਦੀ ਲੱਸੀ ਨਿਕਲਦੀ ਆ ਘਿਓ ਬਣਾਉਂਦੇ ਸਮੇਂ, ਆਪਣਾ ਮੱਖਣ ਦੇ ਸਮੇਂ, ਅਤੇ ਉਹਦੇ ਵਿੱਚੋਂ ਨਿਕਲ ਕੇ ਇਹ ਪਨੀਰ ਤਿਆਰ ਹੋ ਜਾਂਦਾ ਵਾ। ਬਹੁਤ ਚੀਜ਼ਾਂ ਬਣ ਜਾਂਦੀਆਂ ਨੇ, ਥੋੜ੍ਹੀ ਆਪਾਂ ਨੂੰ ਭੈਣਾਂ ਨੂੰ ਮਿਹਨਤ ਦੀ ਲੋੜ ਹੈ। ਹਾਂਜੀ, ਆਪਣਾ ਦੇਖੋ ਘਿਓ ਬਣ ਕੇ ਤਿਆਰ ਹੈ। ਆਪਾਂ ਇਹਨੂੰ ਠੰਡਾ ਹੋਣ 'ਤੇ ਥੋੜ੍ਹਾ ਇਹਨੂੰ ਆਪਾਂ ਹੁਣ ਜਦੋਂ ਕੋਸਾ ਜਿਹਾ ਹੋਏਗਾ ਉਦੋਂ ਪੁਣਾਂਗੇ, ਫਿਰ ਉਹ ਤੋਂ ਬਾਅਦ ਠੰਡਾ ਹੋਣ 'ਤੇ ਆਪਾਂ ਇਹਨੂੰ ਸਟੋਰ ਕਰਾਂਗੇ। ਸਟੋਰ ਕਰਨ ਤੋਂ ਬਾਅਦ ਆਪਾਂ ਜਿਵੇਂ ਇਸਤੇਮਾਲ ਕਰਨਾ ਤੁਸੀਂ ਕਰ ਸਕਦੇ ਹੋ। ਪਿੰਨੀਆਂ ਬਣਾਓ, ਬਹੁਤ ਵਧੀਆ ਟੇਸਟੀ ਪਿੰਨੀਆਂ ਬਣਦੀਆਂ ਨੇ ਘਰ ਦੇ ਘਿਓ ਦੀਆਂ। ਔਰ ਜੋ ਆਪਾਂ ਪਨੀਰ ਬਣਾਇਆ, ਆਪਾਂ ਪਨੀਰ ਦੇ ਵਿੱਚੋਂ ਵੀ ਕੋਈ ਮਿੱਠੀ ਡਿਸ਼ ਹੀ ਤਿਆਰ ਕਰਾਂਗੇ। ਔਰ ਜੋ ਆਪਾਂ ਇਹਦੇ ਵਿੱਚੋਂ ਕੱਢੀਆਂ, ਦੇਖੋ ਸਾਡੇ ਇਹਨੂੰ ਛਿੱਦੀਆਂ ਕਹਿੰਦੇ ਆ, ਤੁਹਾਡੇ ਕੀ ਕਹਿੰਦੇ ਆ, ਪਰ ਆਪਾਂ ਨਹੀਂ ਜਾਣਦੇ ਕਿ ਤੁਹਾਡੀ ਕੀ ਆ। ਹਰੇਕ ਜ਼ਿਲ੍ਹੇ ਦੀ ਅਲੱਗ-ਅਲੱਗ ਭਾਸ਼ਾ ਹੁੰਦੀ ਆ।
ਆਪਾਂ ਫਿਰ ਤੁਹਾਨੂੰ ਦਿਖਾਵਾਂਗੇ ਕੱਲ੍ਹ ਕਿ ਇਹਨਾਂ ਦਾ ਕੀ ਬਣਾ ਰਹੇ ਹੈਗੇ। ਤੁਹਾਡੇ ਨਾਲ ਗੱਲਾਂ ਕੀਤੀਆਂ, ਬੜਾ ਚੰਗਾ ਲੱਗਿਆ। ਨਾਲੇ ਗੱਲਾਂ ਨਾਲੇ ਕੰਮ, ਦੋਨੋਂ ਚੀਜ਼ਾਂ ਹੋਈਆਂ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਕਮੈਂਟ ਜ਼ਰੂਰ ਕਰੋ। ਵੱਧ ਤੋਂ ਵੱਧ ਸਮਾਂ ਦੇਖੋ, ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ ਜੀ। ਧੰਨਵਾਦ।